ਧੀ ਜਿਹੜੀ ਸਕੂਲ ਪੜ੍ਹਨ ਜਾਂਦੀ ਹੈ ਸਵੇਰੇ ਸਵੇਰੇ ਤਿਆਰ ਹੋ ਕੇ, ਪਰ ਉਹਨੂੰ ਕੀ ਪਤਾ ਸੀਗਾ ਵੀ ਮੇਰੇ ਨਾਲ ਇਹ ਕੁਝ ਹੋ ਜਾਣਾ, ਟਰੱਕ ਦੇ ਥੱਲੇ ਆ ਜਾਂਦੀ ਹੈ। ਤੇ ਉਹ ਸਾਹਮਣੇ ਇੱਕ ਐਂਬੂਲੈਂਸ ਹੈ, ਐਂਬੂਲੈਂਸ ਦੇਖਣ ਦਿਓ ਜੀ। ਤਾਂ ਐਂਬੂਲੈਂਸ ਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਉਹਦੇ ਵਿੱਚ ਉਸ ਧੀ ਦੀ ਬੋਡੀ ਹੈ। ਪਿਓ ਆਪਣੀ ਧੀ ਦੀ ਲਾਸ਼ ਦੇ ਕੋਲ ਬੈਠਾ ਹੈ।
ਇਹੀ ਐਂਬੂਲੈਂਸ ਚਲਾਉਂਦੇ ਦੋਹੇ ਅਸੀਂ, ਇੱਕੋ ਡਰਾਈਵਰ।
ਅੱਛਾ, ਐਂਬੂਲੈਂਸ ਹੀ ਚਲਾਉਂਦੇ ਹੋ ਤੁਸੀਂ?
ਇਹੀ ਗੱਡੀ ਚਲਾਉਂਦੇ।
ਇਹੀ ਗੱਡੀ ਕਦੇ ਭਾਜੀ, ਮਤਲਬ ਕਿ ਇਸੇ ਗੱਡੀ ਤੁਸੀਂ ਚਲਾਉਂਦੇ ਹੋ, ਅੱਜ ਉਸੇ ਗੱਡੀ 'ਚ ਤੁਹਾਡੀ
ਹਾਂ, ਬੇਟੀ ਦੀ ਮੇਰੀ ਲਾਸ਼ ਹੈ। ਕਦੇ ਸੋਚਿਆ ਵੀ ਨਹੀਂ ਤਾਂ ਮੈਂ ਜ਼ਿੰਦਗੀ 'ਚ। ਬੂਟ ਵੀ ਉਹੀ ਪਾਏ ਵੇ, ਵਰਦੀ ਵੀ ਸਕੂਲ ਵਾਲੀ ਓ ਪਾਈ ਵੀ ਸਵੇਰ ਦੀ। ਘਰ ਦਾ ਸਾਰਾ ਕੰਮ ਇਹ ਸੰਭਾਲਦੀ ਸੀ। ਹਲਕੇ ਮੇਰੀ ਵਾਈਫ ਥੋੜ੍ਹੀ ਸਿੱਧੀ ਹੈ।
ਅੱਛਾ ਜੀ।
ਪ੍ਰੈਸ ਕਰਨੇ ਕੱਪੜੇ, ਰੋਟੀ ਬਣਾਉਣੀ, ਸਾਰਾ ਕੰਮ ਇਹਨਾਂ ਆਪੇ ਕਰਨਾ। ਮੇਰੀ ਡੱਬੇ 'ਚ ਰੋਟੀ ਪੈਕ ਇਹੀ ਕਰਦੀ ਹੁੰਦੀ।
ਦਿਲ ਨਹੀਂ ਛੋਟਾ ਕਰਨਾ।
ਨਹੀਂ ਜੀ, ਰਾਤ ਮੈਨੂੰ ਫੋਨ ਕਰਿਆ, ਕਹਿੰਦੀ ਨਾਨੀ, ਕਹਿੰਦੀ ਮੈਨੂੰ ਮਿਲ ਕੇ ਜਾਈਂ।
ਅੱਛਾ,
ਮੈਂ ਸਵੇਰੋਂ ਕਿਹਾ, ਮੈਂ ਪੁੱਤ ਆ ਜਾਣਾ, ਮੈਂ ਤਿਆਰ ਬੈਠੀ, ਇਹਨਾਂ ਨੂੰ ਫੋਨ ਚਲੇ ਗਿਆ, ਕਹਿੰਦੇ ਉਹਦਾ ਐਕਸੀਡੈਂਟ ਹੋ ਗਿਆ।
ਅੱਜ ਸਵੇਰੇ 7 ਵਜੇ ਦੇ ਕਰੀਬ ਬੇਟੀ ਸੀ ਜਿਹੜੀ, ਉਹ ਸਕੂਲ ਜਾ ਰਹੀ ਸੀ ਲੌਦੀ ਮਾਜਰੇ।
ਠੀਕ ਹੈ ਜੀ।
ਤੇ ਇੱਕ ਟਰੱਕ ਨਾਲ ਦੀ ਨਿਕਲਿਆ
ਜੀ।
ਜਿਸ ਦੇ ਨਾਲ ਉਹਦਾ ਐਕਸੀਡੈਂਟ ਹੋ ਜਾਂਦਾ ਜੀ।
ਠੀਕ ਹੈ।
ਪਿਛਲੇ ਟਾਇਰਾਂ ਦੇ ਨੀਚੇ ਗੁੜੀਆ ਉਹ ਆ ਜਾਂਦੀ ਹੈ ਤੇ ਉਹਦੇ ਸਿਰ ਦੇ ਉੱਤੋਂ ਦੀ ਟਰੱਕ ਲੰਘ ਜਾਂਦਾ। ਸਿੱਧਾ ਰਸਤਾ ਇਹਨਾਂ ਨੇ ਦਬੁਰਜੀ ਦੇ ਸਾਹਮਣੇ ਗਰਾਊਂਡ ਦੇ ਉੱਥੇ ਕੱਢਣ ਦੀ ਗੱਲ ਕੀਤੀ ਸੀ ਕਿ ਜਿਹੜਾ Pind Lohgarhfidde ਦਾ ਰਸਤਾ ਇਹਨੂੰ ਬਾਈਪਾਸ ਦੇ ਦਿੱਤਾ ਜਾਊਗਾ, ਪਰ ਉਹ ਤਕਰੀਬਨ ਗੱਲਾਂ 'ਚ ਹੀ ਹੈ। ਇਹ ਗੁੜੀਆ ਦੀ ਮੌਤ ਦਾ ਕਾਰਨ ਅਸੀਂ ਸਿੱਧਾ ਸਿੱਧਾ ਫੈਕਟਰੀ ਨੂੰ ਮੰਨਦੇ ਹਾਂ।
ਬਾਈਪਾਸ ਦੀ ਵੀ ਗੱਲ ਉਹ ਕਹਿੰਦੇ ਕਈ ਵਾਰ ਹੁੰਦੀ ਰਹੀ ਵੀ ਬਾਈਪਾਸ ਕੱਢਾਂਗੇ, ਪਰ ਬਾਈਪਾਸ ਨਹੀਂ ਕੱਢਿਆ। ਅਜਿਹੀਆਂ ਘਟਨਾਵਾਂ ਅਕਸਰ ਹੁੰਦੀਆਂ ਰਹਿੰਦੀਆਂ।
ਵੈਸੇ ਬਾਈਪਾਸ ਦਾ ਸਾਡੇ ਕੋਲ ਕਦੇ ਕੋਈ ਪ੍ਰਪੋਜ਼ਲ ਤਾਂ ਹੈ ਨਹੀਂ ਕੋਈ ਅਜੇ।
ਪ੍ਰਪੋਜ਼ਲ ਹੀ ਨਹੀਂ ਹੈਗਾ ਜੀ, ਉਹ ਕਹਿੰਦੇ ਜੇਐਮਏ ਦਾ।
SHO ਸਾਹਿਬ ਨਾਲ ਬਕਾਇਦਾ ਅੱਜ ਹੀ ਦੁਪਹਿਰ ਦੀ ਗੱਲ ਹੈ, ਇਹਨਾਂ ਦਾ ਹੈੱਡ ਆ ਜਿਹੜੇ ਮੁਖੀਜਾ ਜੀ, ਉਹਨਾਂ ਦੀ ਬਕਾਇਦਾ ਗੱਲ ਹੋ ਰਹੀ ਸੀ ਕਿ PWD ਕੋਲ ਸਾਡੀ ਪ੍ਰਪੋਜ਼ਲ, ਸਰਵੇ ਸਾਰਾ ਕੁਝ ਹੋ ਚੁੱਕਿਆ। ਉਹਦਾ ਸਾਨੂੰ ਵੀ ਪਤਾ ਹੈ ਕਿ ਬਕਾਇਦਾ ਸਰਵੇ ਜਿਹੜਾ ਮੋਹਨ ਟਰਾਂਸਪੋਰਟ ਤੋਂ ਸਿੱਧਾ ਅੰਬੂਜਾ ਨੂੰ ਸਰਵੇ ਤਕਰੀਬਨ ਪਿਛਲੇ 5-6 ਸਾਲਾਂ 'ਚ ਕਈ ਵਾਰ ਹੋ ਚੁੱਕਿਆ ਹੈ।
ਪਰ ਸਾਡੇ ਕੋਲ ਹਜੇ ਕੋਈ ਪ੍ਰਪੋਜ਼ਲ ਨਹੀਂ ਹੈ ਬਾਈਪਾਸ ਦਾ।
ਮਾਮਲਾ ਹੈਗਾ ਵੀ ਕਈ ਵਾਰ ਤੁਹਾਡੇ ਵੱਲੋਂ ਜਿਹੜਾ ਪ੍ਰਪੋਜ਼ਲ ਦਿੱਤੀ ਗਈ ਹੈ, ਤੁਹਾਡੇ ਕੋਲ ਕਿਉਂ ਨਹੀਂ ਪੁੱਜਿਆ, ਕੀ ਕਾਰਨ ਹੈ?
ਸਾਡੇ ਕੋਲ ਤਾਂ ਪ੍ਰਪੋਜ਼ਲ ਨਹੀਂ ਪਹੁੰਚੀ, ਜੇ ਪਹੁੰਚੀ ਹੁੰਦੀ ਤਾਂ ਕਾਰਵਾਈ ਕਰ ਦੇਣੀ ਸੀ ਅਸੀਂ।
ਪੂਰਾ ਲਿਖਤੀ ਸਾਡੇ ਨਾਲ ਵਾਅਦਾ ਨਹੀਂ ਕਰਦੇ, ਇੱਕ ਟਾਈਮ ਬਾਉਂਡ ਨਹੀਂ ਕਰਦੇ ਕਿ ਇਹ ਜਿਹੜੀ ਸੜਕ ਹੈ ਉਹ ਕਿੰਨੇ ਦਿਨਾਂ 'ਚ, ਕਿੰਨੇ ਮਹੀਨਿਆਂ 'ਚ ਅਸੀਂ ਬਣਾ ਕੇ ਦੇਵਾਂਗੇ, ਉਹ ਉਦੋਂ ਤੱਕ ਅਸੀਂ ਇਹ ਰੋਡ ਨਹੀਂ ਖੋਲ੍ਹਾਂਗੇ।
ਸਤਿ ਸ਼੍ਰੀ ਅਕਾਲ ਜੀ। ਇਸ ਵਕਤ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ Ropar ਦੇ ਪਿੰਡ ਫਿੱਡਿਆਂ ਤੋਂ, ਲੋਹਗੜ੍ਹ ਫਿੱਡੇ ਪਿੰਡ ਹੈ ਜੀ। ਤਾਂ ਇਸ ਵਕਤ ਮੀਂਹ ਪੈ ਰਿਹਾ ਬਹੁਤ ਜ਼ਿਆਦਾ ਤੇਜ਼, ਪਰ ਇਹ ਟੈਂਟ ਦੇ ਥੱਲੇ ਜਿਸ ਦੇ ਥੱਲੇ ਆਪਾਂ ਖੜੇ ਹਾਂ, ਇੱਥੇ ਵੀਰ ਭੈਣ ਬੈਠੇ ਸੀਗੇ, ਔਰਤਾਂ, ਬਜ਼ੁਰਗ, ਕਿਉਂਕਿ ਇੱਥੇ ਇੱਕ ਵੱਡਾ ਧਰਨਾ ਲਾਇਆ ਗਿਆ ਹੈ। ਸੜਕ ਨੂੰ ਪੂਰੀ ਤਰ੍ਹਾਂ ਦੇ ਨਾਲ ਬਲੌਕ ਕੀਤਾ ਗਿਆ ਹੈ। ਸੜਕ ਹੈ ਔਰ ਮੈਂ ਤੁਹਾਨੂੰ ਇਹ ਵੀ ਦੱਸ ਦਿਆਂ ਕਿ ਇਹ ਸੜਕ ਅੱਗੇ ਅੰਬੂਜਾ cement factory ਨੂੰ ਜਾਂਦੀ ਹੈ ਜਾਂ ਫਿਰ ਪਿੰਡਾਂ ਦੇ ਵਿੱਚ ਦੀ ਹੋ ਕੇ ਵੱਖ-ਵੱਖ ਪਿੰਡਾਂ ਨੂੰ ਵੀ ਇਹ ਸੜਕ ਜਾਂਦੀ ਹੈ। ਪਰ ਇਸ ਵਕਤ ਜਿਹੜਾ ਮਸਲਾ ਬਣਿਆ ਉਹ cement factory ਦੀ ਇੱਕ ਗੱਡੀ ਦੇ ਨਾਲ ਮਸਲਾ ਬਣਦਾ ਹੈ। ਮਸਲਾ ਕੀ ਹੈ ਵੀ ਇੱਕ ਧੀ ਜਿਹੜੀ ਸਕੂਲ ਪੜ੍ਹਨ ਜਾਂਦੀ ਹੈ ਸਵੇਰੇ ਸਵੇਰੇ ਤਿਆਰ ਹੋ ਕੇ, ਪਰ ਉਹਨੂੰ ਕੀ ਪਤਾ ਸੀਗਾ ਵੀ ਮੇਰੇ ਨਾਲ ਇਹ ਕੁਝ ਹੋ ਜਾਣਾ। ਟਰੱਕ ਦੇ ਥੱਲੇ ਆ ਜਾਂਦੀ ਹੈ ਤੇ ਉਸਦਾ ਇਹ ਹਿੱਸਾ ਪੂਰਾ ਖਤਮ ਹੋ ਜਾਂਦਾ ਹੈ ਤੇ ਉਸਦੀ ਮੌਤ ਹੋ ਜਾਂਦੀ ਹੈ। ਪਰਿਵਾਰ ਬਹੁਤ ਸਧਾਰਨ ਹੈ ਤੇ ਉਸੇ ਨੂੰ ਲੈ ਕੇ ਵੀਰਾਂ ਨੇ ਜਿਹੜਾ ਇੱਥੇ ਅੱਜ ਧਰਨਾ ਤੁਹਾਨੂੰ ਦਿਖਾ ਦਈਏ ਇਹ ਲਗਾਇਆ। ਮੀਂਹ ਦੇ ਵਿੱਚ ਵੀ ਡਟੇ ਹੋਏ ਨੇ, ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ ਤੇ ਉਹ ਸਾਹਮਣੇ ਇੱਕ ਐਂਬੂਲੈਂਸ ਹੈ। ਐਂਬੂਲੈਂਸ ਦੇਖਣ ਦਿਓ ਜੀ। ਤਾਂ ਐਂਬੂਲੈਂਸ ਦੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਉਹਦੇ ਵਿੱਚ ਉਸ ਧੀ ਦੀ ਬੋਡੀ ਹੈ, ਉਸ ਧੀ ਦੀ ਲਾਸ਼ ਰੱਖੀ ਗਈ ਹੈ। ਤਾਂ ਅਸੀਂ ਗੱਲਬਾਤ ਕਰਾਂਗੇ ਪਿੰਡ ਵਾਸੀਆਂ ਦੇ ਨਾਲ ਕਿ ਮਸਲਾ ਕੀ ਹੈ, ਇਹਨਾਂ ਦੇ ਵੱਲੋਂ ਇਹ ਜਿਹੜਾ ਧਰਨਾ ਲਗਾਇਆ ਗਿਆ ਹੈ ਜਾਂ ਫਿਰ ਲਾਸ਼ ਨੂੰ ਇੱਥੇ ਰੱਖਿਆ ਗਿਆ ਉਹ ਕਿਉਂ। ਆਪਾਂ ਜ਼ਰੂਰ ਅੰਦਰ ਜਾ ਕੇ ਗੱਲਬਾਤ ਕਰਦੇ ਹਾਂ। ਸੋ ਮੀਂਹ ਬਹੁਤ ਜ਼ਿਆਦਾ ਤੇਜ਼ ਹੋ ਗਿਆ। ਹਾਂਜੀ ਬਾਈ ਜੀ, ਕੀ ਗੱਲ ਹੋਈ ਹੈ ਇਹ ਜ਼ਰੂਰ ਦੱਸੋ।
ਗੱਲ ਜੀ, ਅੱਜ ਸਵੇਰੇ 7 ਵਜੇ ਦੇ ਕਰੀਬ ਬੇਟੀ ਸੀ ਜਿਹੜੀ, ਉਹ ਸਕੂਲ ਜਾ ਰਹੀ ਸੀ ਲੌਦੀ ਮਾਜਰੇ।
ਠੀਕ ਹੈ ਜੀ।
ਤੇ ਇੱਕ ਟਰੱਕ ਨਾਲ ਦੀ ਨਿਕਲਿਆ
ਜੀ,
ਜਿਸ ਦੇ ਨਾਲ ਉਹਦਾ ਐਕਸੀਡੈਂਟ ਹੋ ਜਾਂਦਾ ਜੀ।
ਠੀਕ ਹੈ,
ਪਿਛਲੇ ਟਾਇਰਾਂ ਦੇ ਨੀਚੇ ਗੁੜੀਆ ਉਹ ਆ ਜਾਂਦੀ ਹੈ ਤੇ ਉਹਦੇ ਸਿਰ ਦੇ ਉੱਤੋਂ ਦੀ ਟਰੱਕ ਲੰਘ ਜਾਂਦਾ।
ਠੀਕ ਹੈ ਜੀ।
ਤੇ ਜਿਸ ਤੋਂ ਬਾਅਦ ਉਹਨੂੰ ਹਸਪਤਾਲ ਲਿਜਾਇਆ ਗਿਆ, ਪਰ ਉਹ ਜਿੱਦਾਂ ਲੱਗ ਰਿਹਾ ਸੀ ਉਹ ਮੌਕੇ ਤੇ ਹੀ ਔਨ the spot ਹੀ ਉਹਦੀ ਡੈਥ ਹੋ ਚੁੱਕੀ ਸੀ। ਤੇ ਉਸ ਤੋਂ ਬਾਅਦ ਕਿਉਂਕਿ ਪਿਛਲੇ ਕਈ ਸਾਲਾਂ ਤੋਂ ਇਸ ਰੋਡ ਉੱਤੇ ਬਹੁਤ ਜਾਨਾਂ ਐਸੇ ਤਰ੍ਹਾਂ ਐਕਸੀਡੈਂਟਾਂ ਰਾਹੀਂ ਗਈਆਂ। ਹਲੇ ਆ 6 ਮਹੀਨੇ ਪਹਿਲਾਂ ਸਾਡੇ ਇੱਥੇ ਸਾਬਕਾ ਸਰਪੰਚ ਸੀਗੇ ਸਰਦਾਰ ਸੰਤ ਸਿੰਘ ਜੀ, ਹਲੇ ਪਰਸੋਂ ਹੀ ਉਹਨਾਂ ਦੀ ਬਰਸੀ ਮਨਾ ਕੇ ਹਟੇ ਹਾਂ ਅਸੀਂ। ਉਹਨਾਂ ਦਾ ਵੀ ਆ ਇੱਥੋਂ 100 ਮੀਟਰ ਪਿੱਛੇ ਜਿੱਥੇ ਇਹ ਐਕਸੀਡੈਂਟ ਹੋਇਆ, ਐਸੇ ਤਰ੍ਹਾਂ ਸੇਮ ਟਰੱਕ ਦੇ ਨਾਲ ਐਕਸੀਡੈਂਟ ਹੋਇਆ ਸੀ, ਉਹਨਾਂ ਦੀ ਮੌਤ ਹੋਈ ਆ।
ਤੇ ਅਸੀਂ ਬਾਰ-ਬਾਰ ਜ਼ਿਲ੍ਹਾ ਪ੍ਰਸ਼ਾਸਨ।
ਇਸ ਵਰਗਾ ਟਰੱਕ ਸੀ ਮਤਲਬ ਕਿ ਜਾਂ ਸੇਮ ਇਹੀ ਟਰੱਕ ਸੀ?
ਨਹੀਂ, ਇਹ ਮਤਲਬ ਸੇਮ ਇਦਾਂ ਦਾ ਹੀ ਟਰੱਕ ਸੀ ਜੀ ਜਿਹੜਾ ਪਹਿਲਾਂ ਵੀ ਸੀ।
ਠੀਕ ਹੈ।
ਹਾਂਜੀ, ਕਿਉਂਕਿ ਟਰੱਕਾਂ ਦੀ ਅਸਲ ਦੇ ਵਿੱਚ ਕਾਰਨ ਕੀ ਹੈ ਜੀ, ਸੰਨ 1994 ਤੋਂ 95 ਤੋਂ ਇਹ ਫੈਕਟਰੀ ਲੱਗੀ ਆ।
ਠੀਕ ਹੈ।
ਉਦੋਂ ਦੀ ਟ੍ਰੈਫਿਕ ਦੇ ਹਿਸਾਬ ਨਾਲ ਇਹ ਰੋਡ ਬਣਾਏ ਗਏ ਸੀ।
ਜੀ ਜੀ।
ਉਸ ਤੋਂ ਬਾਅਦ ਫੈਕਟਰੀ ਦਾ 3-4 ਵਾਰ ਵਾਧਾ ਹੋ ਚੁੱਕਿਆ, ਯਾਨੀ ਫੈਕਟਰੀ 4 ਗੁਣਾ ਵੱਡੀ ਹੋ ਗਈ ਆ, ਪਰ ਇਹ ਰੋਡ ਉਨੇ ਦੀ ਉਨੀ ਹੀ ਹੈ।
ਠੀਕ ਹੈ। ਅੱਛਾ, ਤੇ ਇੱਥੇ ਕਿੰਨੇ ਕੁ ਟਰੱਕ ਹੁੰਦੇ ਆ ਬਾਈ ਜੀ ਟੋਟਲ, ਮਤਲਬ ਕਿ ਜੇ ਆਪਾਂ ਕਹਿ ਲਈਏ ਖੜਦੇ ਆ ਜਾਂ ਆਵਾਜਾਈ ਦਿਨ ਦੇ ਵਿੱਚ?
ਤਕਰੀਬਨ ਜੀ 1500 2000 ਟਰੱਕ ਹਰ ਟਾਈਮ ਫੈਕਟਰੀ ਦੇ ਅੰਦਰ ਖੜਾ ਰਹਿੰਦਾ।
ਅੱਛਾ ਜੀ।
ਤੇ ਹੁਣ ਤੁਸੀਂ ਉਹਦੇ ਹਿਸਾਬ ਨਾਲ ਆਵਾਜਾਈ ਲਾ ਲਓ ਵੀ ਦਿਨ ਦਾ।
200-300 ਟਰੱਕ ਤਾਂ ਹੁਣੇ ਖੜਾ, ਜਿਹੜਾ ਤੁਸੀਂ ਆ ਜਾਮ ਲਾਇਆ ਇਹ ਤੋਂ ਵੱਧ ਹੀ ਹੋਊਗਾ ਦੋ।
ਜੀ, ਮਤਲਬ ਡੇਲੀ ਦੀ ਇਹ ਤੁਸੀਂ ਇੱਥੋਂ ਹੀ ਅੰਦਾਜ਼ਾ ਲਾ ਸਕਦੇ ਆ ਜੀ, 10,000 ਟਨ ਤਾਂ ਇਹਨਾਂ ਦੀ ਸੀਮੈਂਟ ਦੀ ਪ੍ਰੋਡਕਸ਼ਨ ਹੈ ਜਿਹੜੀ ਬਾਈ ਰੋਡ ਜਾਣੀ ਹੈ।
ਠੀਕ ਹੈ।
ਉਹ ਤੋਂ ਇਲਾਵਾ ਕਲਿੰਕਰ, ਜਿਪਸਮ, ਕੋਲਾ, ਸੁਆਹ ਇਹ ਅਲੱਗ ਹੈ। ਯਾਨੀ ਇਸ ਸੜਕ ਤੇ ਤਾਂ ਸਾਹ ਹੀ ਨਹੀਂ ਹੈਗਾ ਜੀ ਬਿਲਕੁਲ ਵੀ ਗੱਡੀਆਂ।
ਨਹੀਂ, ਤੁਹਾਡੇ ਪਿੰਡਾਂ ਦੀ ਤਰੱਕੀ ਹੋ ਰਹੀ ਆ, ਅਗਲੇ ਕਹਿਣਗੇ ਵਿਕਾਸ ਹੋ ਰਿਹਾ ਭਾਈ, ਦੇਸ਼ ਤਰੱਕੀ ਕਰ ਰਿਹਾ, ਕਿਸੇ ਨੂੰ ਰੁਜ਼ਗਾਰ ਮਿਲਿਆ ਹੋਇਆ। ਹੁਣ ਤੁਸੀਂ ਸੜਕ ਦੇ ਵਿੱਚ ਕਿਉਂ ਲਗਾ ਲਿਆ? ਤੁਸੀਂ ਸੜਕ ਬੰਦ ਕਰਵਾਉਣ ਦੀ ਮੰਗ ਕਰਦੇ ਹੋ ਕੀ?
ਅਸੀਂ ਸੜਕ ਬੰਦ ਕਰਵਾਉਣ ਦੀ ਮੰਗ ਨਹੀਂ ਜੀ ਕਰ ਰਹੇ। ਜਦੋਂ ਟ੍ਰੈਫਿਕ ਘੱਟ ਸੀ ਕੋਈ ਦਿੱਕਤ ਨਹੀਂ ਸੀ ਆਉਂਦੀ, ਕੋਈ ਨਹੀਂ ਬੋਲਿਆ ਉਦੋਂ। ਹੁਣ ਦਿੱਕਤਾਂ ਆ ਰਹੀਆਂ ਪਿਛਲੇ 3-4 ਸਾਲਾਂ ਤੋਂ, ਇਹਨਾਂ ਨੂੰ ਬਾਰ-ਬਾਰ ਕਹਿ ਰਹੇ ਹਾਂ। ਇਹਨਾਂ ਨੇ ਬਕਾਇਦਾ ਸਰਵੇ ਵੀ ਕੀਤਾ ਹੋਇਆ ਆ।
ਹਾਂਜੀ।
ਪਿੱਛੇ ਮੋਹਨ ਟਰਾਂਸਪੋਰਟ ਹੈ ਜੀ, ਉੱਥੋਂ ਸਿੱਧਾ ਰਸਤਾ ਇਹਨਾਂ ਨੇ ਦਬੁਰਜੀ ਦੇ ਸਾਹਮਣੇ ਗਰਾਊਂਡ ਦੇ ਉੱਥੇ ਕੱਢਣ ਦੀ ਗੱਲ ਕੀਤੀ ਸੀ ਕਿ ਜਿਹੜਾ Pind Lohgarhfidde ਦਾ ਰਸਤਾ ਇਹਨੂੰ ਬਾਈਪਾਸ ਦੇ ਦਿੱਤਾ ਜਾਊਗਾ, ਪਰ ਉਹ ਤਕਰੀਬਨ ਗੱਲਾਂ 'ਚ ਹੀ ਹੈ।
ਹਾਂਜੀ।
ਜਦੋਂ ਵੀ ਕਿਤੇ ਜਾਂਦੇ ਆ ਇਹਨਾਂ ਕੋਲ, ਉਹ ਲਾਰਾ ਲਾ ਕੇ ਫਿਰ ਭੇਜ ਦਿੰਦੇ ਆ। ਤੇ ਅੱਜ ਅਸੀਂ ਇਹ ਫੈਸਲਾ ਕੀਤਾ ਕਿ ਹੁਣ ਤੱਕ ਜਿਹੜੀਆਂ ਜਾਨਾਂ ਗਵਾਉਣੀਆਂ ਸੀ ਗਵਾ ਲਈਆਂ, ਪਰ ਹੁਣ ਅੱਗੇ ਤੋਂ ਜਦੋਂ ਤੱਕ ਇਹ ਸਾਨੂੰ ਪੂਰਾ ਲਿਖਤੀ ਸਾਡੇ ਨਾਲ ਵਾਅਦਾ ਨਹੀਂ ਕਰਦੇ, ਇੱਕ ਟਾਈਮ ਬਾਉਂਡ ਨਹੀਂ ਕਰਦੇ ਕਿ ਇਹ ਜਿਹੜੀ ਸੜਕ ਹੈ ਉਹ ਕਿੰਨੇ ਦਿਨਾਂ 'ਚ, ਕਿੰਨੇ ਮਹੀਨਿਆਂ 'ਚ ਅਸੀਂ ਬਣਾ ਕੇ ਦੇਵਾਂਗੇ, ਉਹ ਉਦੋਂ ਤੱਕ ਅਸੀਂ ਇਹ ਰੋਡ ਨਹੀਂ ਖੋਲਾਂਗੇ। ਦੂਜੀ ਮੰਗ ਹੈ ਸਾਡੀ ਕਿ ਜਿਹੜਾ ਇਹ ਪਰਿਵਾਰ ਬਹੁਤ ਹੀ ਗਰੀਬ ਪਰਿਵਾਰ ਹੈ ਤੇ ਇਹਨਾਂ ਦੀ ਮਾਲੀ ਸਹਾਇਤਾ ਜਿਹੜੀ, ਕਿਉਂਕਿ ਇਹ ਗੁੜੀਆ ਦੀ ਮੌਤ ਦਾ ਕਾਰਨ ਅਸੀਂ ਸਿੱਧਾ ਸਿੱਧਾ ਫੈਕਟਰੀ ਨੂੰ ਮੰਨਦੇ ਹਾਂ ਤੇ ਫੈਕਟਰੀ ਹੈ, ਕਿਉਂਕਿ ਪਹਿਲਾ ਚਾਂਸ ਹੋਇਆ ਹੁੰਦਾ ਤਾਂ ਅਸੀਂ ਫੈਕਟਰੀ ਨੂੰ ਕੁਝ ਨਾ ਕਹਿੰਦੇ।
ਠੀਕ ਹੈ ਜੀ।
ਜਦੋਂ ਵਾਰ-ਵਾਰ ਐਕਸੀਡੈਂਟ ਮੌਤਾਂ ਹੋਣ ਦੇ ਬਾਵਜੂਦ, ਸਾਡੇ ਕਹਿਣ ਦੇ ਬਾਵਜੂਦ ਇਹ ਕੋਈ ਵੀ ਕਾਰਵਾਈ ਨਹੀਂ ਕਰ ਰਹੇ, ਕੋਈ ਹੱਲ ਨਹੀਂ ਕੱਢ ਰਹੇ, ਤਾਂ ਅੱਜ ਮਜਬੂਰਨ ਸਾਨੂੰ ਗੁੜੀਆ ਦੀ ਲਾਸ਼ ਨੂੰ ਲੈ ਕੇ ਰੋਡ ਤੇ ਬੈਠਣਾ ਪਿਆ। ਤੇ ਹੁਣ ਜਦੋਂ ਤੱਕ ਸਾਡੇ ਇਹ ਦੋਨੋਂ ਤਿੰਨੋਂ ਮੁੱਦੇ ਹੱਲ ਨਹੀਂ ਕਰਦੇ ਇਹ, ਉਦੋਂ ਤੱਕ ਅਸੀਂ ਐਸੇ ਤਰ੍ਹਾਂ ਰੋਡ ਤੇ ਡਟੇ ਰਹਾਂਗੇ।
ਨਹੀਂ, ਫੈਕਟਰੀ ਤਾਂ ਕਹੂਗੀ ਜੀ ਵੀ ਜਿਹੜਾ ਭਾਈ ਆਪਾਂ ਅੱਜ ਕੰਮ ਕਰਦੇ ਸੀ ਕਿਹੜਾ ਇਲੀਗਲ ਕਰਦੇ ਆ, ਟਰੱਕ ਦੀ ਗਾਹਾਂ ਇੰਸ਼ੋਰੈਂਸ ਆ, ਡਰਾਈਵਰ ਕੋਲ ਲਾਇਸੈਂਸ ਹੋਊਗਾ ਜੀ, ਤਾਂ ਉਹ ਇੰਸ਼ੋਰੈਂਸ ਪੈਸੇ ਆਪਣੇ ਆਪ ਦੇ ਦੂਗੀ ਜੀ।
ਸਹੀ ਗੱਲ ਹੈ ਜੀ ਤੁਹਾਡੀ। ਇੰਸ਼ੋਰੈਂਸ ਜਿਹੜਾ ਪੈਸਾ ਇੰਸ਼ੋਰੈਂਸ ਨਾਲ ਦੇਣਾ ਉਹ ਅਲੱਗ। ਇੱਕ ਫੈਕਟਰੀ ਦੀ ਵੀ ਆਪਣੀ ਜ਼ਿੰਮੇਵਾਰੀ ਹੈ, ਕਿਉਂਕਿ ਇਹ ਰੋਡ ਹੈ ਜਿਹੜਾ ਇਹ ਇਕੱਲਾ ਸਿਰਫ Ambuja cement factory ਲਈ ਬਣਿਆ ਮਲਕਪੁਰ ਤੋਂ।
ਹਾਂ, ਇਹਨੂੰ ਸਮੇਂ ਦੇ ਨਾਲ ਸਹੀ ਕਰਨਾ, ਚੌੜਾ ਕਰਨਾ ਟ੍ਰੈਫਿਕ ਦੇ ਮੁਤਾਬਿਕ, ਉਹ ਫੈਕਟਰੀ ਦੀ ਜ਼ਿੰਮੇਵਾਰੀ ਆ। ਅਗਰ ਇਹ ਜ਼ਿੰਮੇਵਾਰੀ ਤੋਂ ਭੱਜਣਗੇ ਤਾਂ ਫਿਰ ਐਦਾਂ ਹਰਜਾਨੇ ਇਹਨਾਂ ਨੂੰ ਭੁਗਤਣੇ ਪੈਣਗੇ। ਅਸੀਂ ਐਦਾਂ ਆਪਣੇ ਬੱਚੇ, ਆਪਣੇ ਬਜ਼ੁਰਗ ਨਹੀਂ ਮਰਵਾਉਣੇ।
ਇਹ ਮਤਲਬ ਕਿ ਫਿਰ ਜਿਹੜਾ ਰੋਡ ਹੈ ਪਹਿਲਾਂ ਹੈ ਨਹੀਂ ਸੀ ਜੀ ਇਹ? ਮਤਲਬ ਕਿ ਜਦੋਂ ਦੀ ਅੰਬੂਜਾ ਉਦੋਂ ਦਾ ਹੀ ਬਣਿਆ ਇਹ?
ਇਹ ਪਹਿਲਾਂ ਲਿੰਕ ਰੋਡ ਸੀ ਜੀ।
ਅੱਛਾ ਜੀ।
ਇਹ ਨੋਹੋਂ ਤੋਂ, ਇਹ ਸਿਰਫ ਜਿਹੜਾ ਅੰਬੂਜਾ ਨੇ ਬਣਾਇਆ ਸੀ, ਇਹ ਆਪਣਾ ਆ ਸਾਹਮਣੇ ਮੋਹਨ ਟਰਾਂਸਪੋਰਟ ਤੋਂ ਮਲਕਪੁਰ ਤੱਕ ਹੈ ਜਿਹੜਾ, ਇਹ ਰੋਡ ਇਹਨਾਂ ਨੇ ਬਣਾਇਆ।
ਅੱਛਾ ਜੀ।
ਬਾਕੀ ਤਾਂ ਇਹ ਜਿਹੜਾ ਸਾਡਾ ਰੋਡ ਹੈ, ਇਹ ਲਿੰਕ ਰੋਡ ਹੈ ਜੀ। ਇਹ ਬਕਾਇਦਾ ਲੌਦੀ ਮਾਜਰਾ ਤੋਂ ਨੋਹੋਂ, ਨੋਹੋਂ ਤੋਂ ਘਨੌਲੀ, ਇਹ ਉਹ ਲਿੰਕ ਰੋਡ ਹੈ।
ਅੱਛਾ,
9 ਫੁੱਟਾ ਲਿੰਕ ਰੋਡ ਸੀ ਇਹ। ਇਹ ਕੋਈ ਇਹਨਾਂ ਨੇ ਆਪਣਾ ਰੋਡ ਨਹੀਂ ਬਣਾਇਆ ਹੋਇਆ।
ਇਹ ਰੋਡ ਪਰ ਮਲਕਪੁਰ ਨੂੰ ਇਹਨਾਂ ਨੇ ਆਪ ਕੱਢਿਆ ਮਤਲਬ ਕਿ?
ਉਹ ਆਪ ਕੱਢਿਆ ਹੋਇਆ ਜੀ ਇਹਨਾਂ ਨੇ ਜਿਹੜਾ ਮਲਕ।
ਪੂਰਾ ਨਹੀਂ ਕੱਢਿਆ ਹੈਗਾ ਪੂਰੀ। ਪਹਿਲਾਂ ਤਿੰਨ ਗੱਠੇ ਦੀ ਸੜਕ ਹੈ ਪੂਰੀ ਦੀ ਪਿੰਡ ਦੀ, ਥੋੜੀ ਜਗ੍ਹਾ ਲਿੱਤੀ ਇਹਨਾਂ ਨੇ ਸਾਰੀ ਇੱਥੇ ਦੇ।
ਅੱਛਾ ਜੀ।
ਇਹ ਮੋੜ ਤੇ ਲੈ ਕੇ ਆ ਉੱਥੇ ਤੱਕ ਹੈ। ਬਾਕੀ ਪਹਿਲਾ ਰੋਡ ਆ ਪਿੰਡ ਦਾ, ਪਰਲੇ ਪਾਸੇ ਜਾਂਦਾ, ਤਿੰਨ ਗੱਠੇ ਦਾ ਰੋਡ ਡਕਾਲੇ ਚੰਦਪੁਰ ਨੂੰ।
ਨਹੀਂ, ਅਗਲੇ ਕਹਿਣਗੇ ਜੀ ਅਸੀਂ ਤਾਂ ਭਾਈ ਸਰਕਾਰਾਂ ਤੋਂ ਇਜਾਜ਼ਤ ਲਈ ਹੋਈ, ਸਰਕਾਰਾਂ ਦਾ ਕੰਮ ਹੈ, ਸਰਕਾਰਾਂ ਦੇਖਣ, ਸਾਨੂੰ ਇਜਾਜ਼ਤ, ਅਸੀਂ ਲੀਗਲ ਤੌਰ ਤੇ ਸਾਰੇ ਡਾਕੂਮੈਂਟ ਸਰਕਾਰਾਂ ਕੋਲ ਹੈਗੇ ਆ।
ਅਸੀਂ ਅੱਜ ਦੋਨਾਂ ਲਈ ਬੈਠੇ ਹਾਂ ਜੀ, ਸਰਕਾਰ ਆ ਕੇ ਜਵਾਬ ਦੇਵੇ ਚਾਹੇ ਫੈਕਟਰੀ ਦੇਵੇ। ਪਹਿਲਾ ਫਰਜ਼ ਫੈਕਟਰੀ ਦਾ ਏ, ਜਿਹੜੇ ਇੱਥੋਂ ਪੈਸਾ ਕਮਾਉਂਦੇ ਇਹਨਾਂ ਰੋਡਾਂ ਤੋਂ, ਜਿਨ੍ਹਾਂ ਦੀਆਂ ਗੱਡੀਆਂ ਲੰਘਦੀਆਂ। ਦੂਜਾ ਫਰਜ਼ ਸਰਕਾਰ ਦਾ ਏ। ਦੋਨਾਂ ਲਈ ਬੈਠੇ ਆ, ਪ੍ਰਸ਼ਾਸਨ ਵੀ ਆਇਆ ਬੈਠਾ ਤੇ ਫੈਕਟਰੀ ਵਾਲੇ ਵੀ ਆਉਣਗੇ, ਜੋ ਗੱਲਬਾਤ ਹੋਊਗੀ ਦੇਖਦੇ ਹਾਂ ਜੀ।
ਪਰਿਵਾਰ ਦੇ ਵਿੱਚੋਂ ਇੱਥੇ ਕੋਈ ਹੈ ਜੀ, ਕੋਈ ਰਿਸ਼ਤੇਦਾਰ ਪਰਿਵਾਰ ਦਾ?
ਇਹ ਭੂਆ ਹੈ ਜੀ ਕੁੜੀ ਦੀ।
ਅੱਛਾ, ਤੁਸੀਂ? ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਲਖਵੀਰ ਕੌਰ ਹੈ ਜੀ।
ਲਖਵੀਰ ਕੌਰ, ਕਿੱਥੇ ਰਹਿੰਦੇ ਤੁਸੀਂ?
ਮੈਂ ਇੱਥੇ ਨੰਗਲ ਡੈਮ ਵਿਆਹੀ ਵੀ ਹੈ ਜੀ।
ਅੱਛਾ, ਇਹ ਤੁਹਾਡੀ ਭਤੀਜੀ ਸੀ ਜੀ?
ਹਾਂਜੀ, ਸਗੀ ਭਤੀਜੀ ਸੀਗੀ।
ਅੱਛਾ, ਕਿਵੇਂ ਦਾ ਪਰਿਵਾਰ ਜੀ ਇਹ ਮਤਲਬ ਕਿ?
ਪਰਿਵਾਰ ਭਾਜੀ ਮਾਤੜ ਸਾਥੀ ਹੋਈ ਹੈ, ਵਿਚਾਰਾ ਦਿਹਾੜੀ ਧੱਪੇ ਵਾਲੇ, ਹੁਣ ਫੈਕਟਰੀ 'ਚ ਲੱਗਿਆ ਸੀਗਾ। ਇੱਕ ਬੇਟੀ ਸੀਗੀ ਸਾਡੇ ਕੋਲ।
ਅੱਛਾ,
ਹਾਂਜੀ, ਸਕੂਲ ਜਾਂਦੀ ਸੀਗੀ, ਇਦੋਂ ਥੋੜੇ ਪਤਾ ਤਾਂ ਵੀ ਇੱਦਾਂ ਹੋ ਜਾਣਾ ਸੀਗਾ ਇਸ ਦੇ ਵਿੱਚ। ਹੁਣ ਔਖੀ ਤਾਂ ਸਾਨੂੰ ਭਾਜੀ ਸਭ ਕੁਝ ਮਿਲ ਜਾਣਾ, ਸਰੋਸ਼ ਮਿਲ ਜੂਗੀ, ਪੈਸਾ ਮਿਲ ਜੂਗਾ, ਪਰ ਸਾਨੂੰ ਕੁੜੀ ਵਾਪਸ ਆਉਣੀ ਚਾਹੀਦੀ। ਸਾਨੂੰ ਕੁੜੀ ਵਾਪਸ ਆ ਜੂਗੀ? ਜਿਹਦੀ ਜਵਾਨ ਕੁੜੀ 11 ਇਹ 11ਵੀਂ ਚ ਪੜ੍ਹਦੀ, 16 ਸਾਲ ਦੀ ਬੱਚੀ ਚੱਲ ਜੂਗੀ, ਉਸ ਮਾਂ ਦੇ ਢਿੱਡ ਪਰ ਕਿਆ ਬੀਤੂਗੀ? ਜੇ ਸਾਡੀ ਆਪਣੀ ਚੱਲ ਜਾਵੇ ਤਾਂ ਢਿੱਡ ਨੂੰ ਹੱਥ ਲਾ ਕੇ ਦੇਖਿਓ ਵੀ ਕਿਆ ਢਿੱਡ ਕਹਿੰਦਾ ਹੈ। ਮਾਂ ਇਹਦੀ ਸਿੱਧੀ ਬਾਜੀ, ਭਾਈ ਸਾਡਾ ਦਿਹਾੜੀ ਧੱਪੇ ਵਾਲਾ, ਅਸੀਂ ਆਪਣੇ ਘਰਾਂ ਰਾਜੀ, ਇਹ ਆਪਣੇ ਘਰਾਂ ਰਾਜੀ। ਸਾਨੂੰ ਬੱਚੀ ਪੈਦਾ ਕਰ ਦੇਵੇ, ਅਸੀਂ ਰੋਡ ਖੋਲ ਦਾਂਗੇ। ਬੱਚੀ ਲਿਆ ਕੇ ਇੱਥੇ ਖੜਾ ਦੇਵੇ, ਅਸੀਂ ਰੋਡ ਖੋਲ ਦਾਂਗੇ। ਨਹੀਂ ਅਸੀਂ ਚੱਕਾ ਜਾਮ ਇੱਦਾਂ ਹੀ ਰਹੂੰਗਾ, ਚਾਹੇ 2 ਦਿਨ ਲੱਗੇ ਰਹੇ, ਚਾਹੇ 3 ਦਿਨ ਲੱਗੇ ਰਹੇ।
ਬੱਚੀ ਤਾਂ ਚਲੋ ਭੈਣ ਨਹੀਂ ਹੋਣੀ, ਪਰ ਪਰਿਵਾਰ ਨੂੰ ਤੁਸੀਂ ਕਹਿੰਦੇ।
ਬੱਚੀ ਮੈਂ ਮੰਨਦੀ ਨਹੀਂ ਆਣੀ, ਪਰ ਸਾਨੂੰ ਤਾਂ ਦੁੱਖ ਹੈਗਾ ਨਾ, ਸਾਡੇ ਜਵਾਨ ਭਾਈ ਦੀ ਇੱਕ ਲੜਕੀ ਚੱਲ ਜਾਣੀ, ਐਨੇ ਦੁੱਖਾਂ ਨਾਲ ਪਾਲ ਕੇ ਅੱਜ ਪਾਲ ਪਲੋਸ ਕੇ ਅਸੀਂ ਤੋਰ ਦੇਣੀ, ਸਾਡਾ ਦਿਲ ਕਿਆ ਕਹਿੰਦਾ ਏ? ਹੱਥ ਪਰ ਦਿਲ ਪਰ ਹੱਥ ਰੱਖ ਕੇ ਦੱਸਿਓ, ਜੋ ਮੈਂ ਝੂਠ ਕਹੂੰਗੀ ਤੁਸੀਂ ਮੈਨੂੰ ਸਾਫ਼ ਕਰਕੇ ਇਨਸਾਫ ਕਰ ਦਿਓ। ਠੀਕ ਹੈ ਜੀ ਕਿ ਨਹੀਂ ਜੀ? ਸਾਡੀ ਇੱਕ ਭਤੀਜੀ, ਇੱਕ ਸਾਡਾ ਭਤੀਜਾ ਭਾਈ ਮਾਤੜ ਸਾਥੀ। ਪਹਿਲਾਂ ਵਿਚਾਰੀ ਪ੍ਰਾਈਵੇਟ ਨੌਕਰੀਆਂ ਕਰਦਾ ਤਾ, ਜੇ ਹੁਣ ਫੈਕਟਰੀ 'ਚ ਲੱਗ ਗਿਆ ਤਾਂ ਇੱਦਾਂ ਥੋੜ੍ਹਾ ਹੋ ਗਿਆ ਵੀ ਉਹ ਪੱਕੀ ਨੌਕਰੀ ਹੋ ਗਈ ਤਾਂ ਵੀ ਉਹਨੂੰ ਦਬਾਓ ਕਰੋ।
ਕਿਹੜੀ ਫੈਕਟਰੀ ਲੱਗਿਆ ਜੀ?
ਇੱਥੇ ਹੀ ਲੱਗਿਆ ਬੁੱਜਾ cement factory.
ਅੱਛਾ, ਇਹਦੇ 'ਚ ਲੱਗਿਆ ਸੀ।
ਹਾਂਜੀ, 'ਚ ਲੱਗਿਆ ਵਾ। ਸਵੇਰੇ ਉਹ ਤਾਂ ਵਿਚਾਰਾ ਡਿਊਟੀ ਨੂੰ ਚੱਲ ਗਿਆ, ਉਹ ਡਿਊਟੀ ਨੂੰ ਚੱਲ ਗਿਆ।
ਜੀ ਕੁੜੀ ਸਕੂਲ ਨੂੰ ਜਾ ਰਹੀ ਸੀ, ਇੱਥੇ ਹੀ ਹੋ ਗਿਆ ਦੇਖੋ ਕੋਲੇ ਹੀ, ਦੂਰ ਵੀ ਨਹੀਂ ਹੋਇਆ ਹੈਗਾ। ਫਿਰ ਸਾਨੂੰ ਤਾਂ ਦੁੱਖ ਹੈਗਾ ਨਾ, ਸਾਨੂੰ ਇਨਸਾਫ ਦੇ ਦੇਵੇ।
ਸੋ ਬਿਲਕੁਲ ਫੈਕਟਰੀ ਤੋਂ ਮੰਗ ਹੈ ਪਰਿਵਾਰਕ ਮੈਂਬਰਾਂ ਦੀ ਵੀ ਭਾਈ ਬਣਦਾ ਮੁਆਵਜ਼ਾ ਦਿੱਤਾ ਜਾਵੇ। ਹਾਲਾਂਕਿ ਫੈਕਟਰੀ ਇਸ ਮਾਮਲੇ ਦੇ ਵਿੱਚ ਕੀ ਕਹਿੰਦੀ ਆ ਉਹ ਅਜੇ ਪੱਖ ਸਾਹਮਣੇ ਨਹੀਂ ਆਇਆ, ਕੋਸ਼ਿਸ਼ ਕਰਦੇ ਆ, ਪਰ ਸਾਹਮਣੇ ਤੁਹਾਨੂੰ ਪਿਓ ਆਪਣੀ ਧੀ ਦੀ ਲਾਸ਼ ਦੇ ਕੋਲ ਬੈਠਾ ਹੈ। ਬੜਾ ਔਖਾ ਹੁੰਦਾ ਦੋਸਤੋ, ਕਹਿੰਦੇ ਆ ਜੀ ਪਹਿਲਾਂ ਮਾਪੇ ਤੁਰ ਜਾਣ ਤਾਂ ਚੰਗਾ ਰਹਿੰਦਾ, ਪਰ ਅੱਜ ਇਹ ਬਦਕਿਸਮਤ ਪਿਤਾ ਆਪਣੀ ਧੀ ਦੀ ਲਾਸ਼ ਦੇ ਕੋਲ ਬੈਠਾ। ਬਾਈ ਜੀ, ਕੀ ਨਾਮ ਤੁਹਾਡਾ ਜੀ?
ਸੁਰਿੰਦਰ ਸਿੰਘ।
ਹਾਂਜੀ, ਸੁਰਿੰਦਰ ਸਿੰਘ।
ਸੁਰਿੰਦਰ ਸਿੰਘ।
ਇਹ ਕਿਵੇਂ ਬੀਤੀ ਹੈ ਗੱਲਬਾਤ ਬਾਈ ਸਾਰੀ?
ਸਵੇਰੇ ਬੇਟੀ 7:30 ਵਜੇ ਸਕੂਲ ਨੂੰ ਜਾ ਰਹੀ ਸੀ ਲੌਦੀ ਮਾਜਰੇ।
ਅੱਛਾ ਜੀ,
ਲੌਦੀ ਮਾਜਰਾ ਸਕੂਲ ਹੈ ਸਰਕਾਰੀ, ਪਲੱਸ 1 ਚ ਪੜ੍ਹਦੀ ਹੈ।
ਠੀਕ ਹੈ ਜੀ।
ਸਵੇਰੇ ਮੈਂ ਵੀ ਆਪਣੀ ਡਿਊਟੀ ਨੂੰ ਗਿਆ, ਮੇਰੇ ਕੋਲ ਤੇ ਗਏ ਇਹ।
ਅੱਛਾ ਜੀ।
ਪੈਸੇ ਵੀ ਲਿੱਤੇ ਮੇਰੇ ਤੇ 100 ਰੁਪਇਆ ਨਾ, ਕਹਿੰਦੇ ਡੈਡੀ ਮੈਂ ਸਮਾਨ ਲੈਣਾ। ਮੈਂ ਕਿਹਾ ਚੱਲ ਲੈ ਜਾ ਬੇਟਾ।
ਅੱਛਾ,
ਹਜੇ ਮੈਂ ਉੱਧਰ ਫੈਕਟਰੀ ਕੋਲੇ ਪਹੁੰਚਿਆ, ਜਾਨੂੰ ਫੋਨ ਆ ਗਿਆ, ਕਹਿੰਦਾ ਬੇਟੇ ਦਾ ਮੇਰੇ ਦਾ ਛੋਟੇ ਦਾ, ਕਹਿੰਦਾ ਡੈਡੀ ਨਵਨੀਤ ਦਾ ਐਕਸੀਡੈਂਟ ਹੋ ਗਿਆ। ਮੈਂ ਕਿਹਾ ਚੱਲ ਪੁੱਤ ਸੱਟ ਕਿੰਨੀ ਕੁ ਲੱਗੀ?
ਹਾਂ।
ਕਹਿੰਦੇ ਉਹ ਤਾਂ ਮਰ ਗਈ, ਡੈਥ ਹੋ ਗਈ ਇੱਥੇ ਐਟ ਏ ਟਾਈਮ ਮਰ ਗਈ ਟਰੱਕ ਥੱਲੇ ਆ ਕੇ।
ਹੁਣ ਕਿੱਥੋਂ ਆਏ ਬਾਈ ਤੁਸੀਂ? ਨਾਲ ਹੀ ਗਏ ਹਸਪਤਾਲ ਤੋਂ ਆਏ ਫਿਰ?
Ropar ਤੋਂ ਸਿਵਲ ਹਸਪਤਾਲ ਤੋਂ ਫਿਰ ਪੋਸਟਮਾਰਟਮ ਹੋਇਆ ਤਾਂ ਬੋਡੀ ਲੈ ਕੇ ਆਏ।
ਹੁਣ ਤਾਂ ਮਤਲਬ ਕਿ ਧਰਨਾ, ਤੁਹਾਡੀ ਕੀ ਮੰਗ ਹੈ ਬਾਈ ਪਰਿਵਾਰ ਦੀ?
ਵੱਧ ਤੋਂ ਵੱਧ ਸਾਡੀ ਸਹਾਇਤਾ ਕਰੀ ਜਾਏ ਸਰ।
ਕੀ ਕੰਮ ਕਰਦੇ ਹੋ ਤੁਸੀਂ? ਇਸੇ ਫੈਕਟਰੀ 'ਚ ਲੱਗੇ ਹੋਏ ਜੀ?
ਫੈਕਟਰੀ 'ਚ ਲੱਗੇ ਹੋਏ।
ਕਦੋਂ ਲੱਗੇ ਆ ਜੀ?
ਮੈਨੂੰ 2004 ਸਾਲ ਹੋ ਗਏ, 4 ਸਾਲ। ਇਹੀ ਐਂਬੂਲੈਂਸ ਚਲਾਉਂਦੇ ਦੋਹੇ ਅਸੀਂ, ਇੱਕੋ ਡਰਾਈਵਰ ਹੈ।
ਅੱਛਾ, ਐਂਬੂਲੈਂਸ ਹੀ ਚਲਾਉਂਦੇ ਹੋ ਤੁਸੀਂ?
ਇਹੀ ਗੱਡੀ ਚਲਾਉਂਦੇ।
ਇਹੀ ਗੱਡੀ ਕਦੇ ਭਾਜੀ ਮਤਲਬ ਕਿ ਇਸੇ ਗੱਡੀ ਤੁਸੀਂ ਚਲਾਉਂਦੇ ਹੋ, ਅੱਜ ਉਸੇ ਗੱਡੀ 'ਚ ਤੁਹਾਡੀ।
ਹਾਂ, ਬੇਟੀ ਦੀ ਮੇਰੀ ਲਾਸ਼ ਹੈ। ਕਦੇ ਸੋਚਿਆ ਵੀ ਨਹੀਂ ਤਾਂ ਮੈਂ ਜ਼ਿੰਦਗੀ 'ਚ।
ਤੇ ਬੜਾ ਬਾਈ ਝਟਕਾ ਲੱਗਿਆ ਮੈਨੂੰ ਤਾਂ ਜਦੋਂ ਇਹ ਚੀਜ਼ ਸੁਣੀ ਹੈ ਨਾ ਮੇਰੇ, ਕਿਉਂਕਿ ਅਸੀਂ ਵੀ ਧੀਆਂ ਵਾਲੇ ਬੱਚਿਆਂ ਵਾਲੇ ਆ ਆਪਣਾ।
ਵਰਦੀ ਵੀ, ਬੂਟ ਵੀ ਉਹੀ ਪਾਏ ਵੇ, ਵਰਦੀ ਵੀ ਸਕੂਲ ਵਾਲੀ ਓ ਪਾਈ ਵੀ ਸਵੇਰ ਦੀ।
ਕਿੰਨੀ ਉਮਰ ਸੀ ਵੀਰੇ?
16 ਸਾਲ।
16 ਸਾਲ ਦੀ।
ਸਾਰਾ ਮੇਰੇ ਘਰ ਦਾ ਸਾਰਾ ਕੰਮ ਇਹ ਸੰਭਾਲਦੀ ਸੀ। ਹਲਕੇ ਮੇਰੀ ਵਾਈਫ ਥੋੜ੍ਹੀ ਸਿੱਧੀ ਹੈ।
ਅੱਛਾ ਜੀ।
ਪ੍ਰੈਸ ਕਰਨੇ ਕੱਪੜੇ, ਰੋਟੀ ਬਣਾਉਣੀ, ਸਾਰਾ ਕੰਮ ਇਹਨਾਂ ਆਪੇ ਕਰਨਾ। ਮੇਰੀ ਡੱਬੇ 'ਚ ਰੋਟੀ ਪੈਕ ਇਹੀ ਕਰਦੀ ਹੁੰਦੀ ਸੀ।
ਕੀ ਨਾਮ ਸੀ ਜੀ?
ਨਵਨੀਤ ਕੌਰ।
ਨਵਨੀਤ ਕੌਰ। ਤੇ ਇਹ ਮਾਤਾ ਜੀ?
ਇਹ ਮੇਰੀ ਨਾਨੀ ਹੈ ਇਹਨਾਂ ਦੇ।
ਅੱਛਾ, ਸਤਿ ਸ਼੍ਰੀ ਅਕਾਲ ਮਾਤਾ, ਠੀਕ ਹੋ ਜੀ? ਕੀ ਨਾਮ ਤੁਹਾਡਾ?
ਮੇਰਾ ਨਾਮ ਦਲਜੀਤ ਕੌਰ।
ਚਲੋ ਕੋਈ ਨਹੀਂ, ਦਿਲ ਨਹੀਂ ਛੋਟਾ ਕਰਨਾ।
ਨਹੀਂ ਜੀ, ਰਾਤ ਮੈਨੂੰ ਫੋਨ ਕਰਿਆ, ਕਹਿੰਦੀ ਨਾਨੀ, ਕਹਿੰਦੀ ਮੈਨੂੰ ਮਿਲ ਕੇ ਜਾਈਂ।
ਅੱਛਾ
ਮੈਂ ਸਵੇਰੋਂ ਕਿਹਾ, ਮੈਂ ਪੁੱਤ ਆ ਜਾਣਾ, ਮੈਂ ਤਿਆਰ ਬੈਠੀ ਇਹਨਾਂ ਨੂੰ ਫੋਨ ਚਲੇ ਗਿਆ, ਕਹਿੰਦੇ ਉਹਦਾ ਐਕਸੀਡੈਂਟ ਹੋ ਗਿਆ।
ਅੱਛਾ, ਫੋਨ ਕੀਤਾ ਸੀ ਕੱਲ੍ਹ ਹੈਂ?
ਹਾਂਜੀ, ਰੋਜ਼ ਫੋਨ ਤੇ ਗੱਲ ਹੁੰਦੀ ਸਾਡੀ ਇਹਦੀ।
ਅੱਛਾ, ਚੰਗੀ ਲਾਇਕ ਧੀ ਸੀ।
ਹਾਂਜੀ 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 ਹਾਂਜੀ।
ਹਾਂ, ਦੱਸਦੇ ਆ ਕਿਉਂਕਿ ਮੈਂ ਇਲਾਕੇ ਵਾਲੇ ਵੀ ਸਾਰੇ ਹੀ ਕੰਮ।
ਸਾਨੂੰ ਤਾਂ ਜੀ ਇਹ ਮੰਗ ਆ ਮੇਰੀ ਤਾਂ, ਜਿੱਕਣ ਮੇਰੀ ਧੀ ਮਾਰੀ ਆ, ਅਸੀਂ ਤਾਂ ਉੱਕਣੇ ਉਹ ਫਾਂਸੀ ਚੜ੍ਹਨਾ ਚਾਹੀਦਾ। ਇਹਨੇ ਤਾਂ ਮੁੜ ਕੇ ਨਹੀਂ ਆਉਣਾ। ਇੱਕੋ ਧੀ ਸੀ ਸਾਡੀ, ਇੱਕ ਮੁੰਡਾ ਸਾਡਾ।
ਚਲੋ ਨਾਨੀਆਂ ਨੂੰ ਤਾਂ ਚਾਅ ਵੈਸੇ ਹੁੰਦਾ ਨਾ ਦੋਹਤਿਆਂ ਦੇ ਨਾਲ, ਸਾਰਾ ਬਹੁਤ ਲਾਡ ਪਿਆਰ ਹੁੰਦਾ ਨਾਨੀ ਦੋਹਤੇ ਦੋਹਤੀ ਦਾ।
ਹਾਂ, ਬਸ ਸਵੇਰੋਂ ਤਿਆਰ ਹੋਈ, ਇੰਨੇ ਨੂੰ ਫੋਨ ਚਲੇ ਗਿਆ। ਮੈਂ ਕਹਿੰਦੀ ਨਾਨੀ ਮੈਨੂੰ ਉਡੀਕ ਕੇ ਜਾਈਂ, ਕਹਿੰਦੀ ਮੈਂ 2 ਵਜੇ ਸਕੂਲ ਤੇ ਆ ਜਾਣਾ, ਕਹਿੰਦੀ ਮੈਨੂੰ ਉਡੀਕ ਕੇ ਜਾਈਂ।
ਹੂੰ।
ਮੈਂ ਕੋਈ ਨਾ ਪੁੱਤ, ਮੈਂ ਕਿਹਾ ਮੈਂ ਤੈਨੂੰ ਮਿਲ ਕੇ ਜਾਊਂਗੀ ਜ਼ਰੂਰ। ਮੈਂ ਕਿਹਾ ਮੈਨੂੰ Ropar ਕੰਮ ਆ, ਮੈਂ Ropar ਆਉਣਾ।
ਕਿਹੜਾ ਪਿੰਡ ਮਾਤਾ ਜੀ ਤੁਹਾਡਾ?
ਸਾਡਾ ਸੈਫਲਪੁਰ ਆ ਜੀ।
ਅੱਛਾ, ਸਕੂਲ ਨੂੰ ਚੱਲੀ ਸੀ ਹੈਂ?
ਹਾਂਜੀ ਹਾਂਜੀ, ਸਕੂਲ ਚੱਲੀ ਤੀ ਜੀ। ਇੱਥੇ ਦੱਸਦੇ ਸਹੇਲੀਆਂ ਨਾਲ ਤੀਆਂ ਉਹਦੀਆਂ, ਇਹਨਾਂ ਦੀਆਂ ਜਿਹੜੀਆਂ ਇੱਥੇ ਫਿੱਡਿਆਂ ਦੀਆਂ।
ਅੱਛਾ ਜੀ।
ਹਾਂ।
ਤਾਂ ਬਿਲਕੁਲ ਉਸੇ ਤਰ੍ਹਾਂ ਜਿਹੜੇ ਬੂਟ ਵੀ ਆ ਉਸੇ ਤਰ੍ਹਾਂ ਉਹਨਾਂ ਨੇ
ਸਾਰਾ ਕੁਛ ਉਹੀ ਹੈ।
ਤਾਂ ਵਰਦੀ ਪਾਈ ਹੋਈ ਹੈ ਇਸ ਧੀ ਨੇ, ਪਰ ਇਸ ਵਕਤ ਅਸੀਂ ਲਾਸ਼ ਤੁਹਾਨੂੰ ਦਿਖਾ ਵੀ ਨਹੀਂ ਸਕਦੇ ਹਨਾ। ਪਰ ਇਹ ਬੈਠੇ ਆ, ਇਹ ਬਦਕਿਸਮਤ ਪਿਓ, ਉਹਦੀ ਨਾਨੀ ਧੀ ਦੀ ਅੱਜ ਆਪਣੀ ਧੀ ਜਿਹੜੀ। ਕੋਈ ਨਹੀਂ ਮਾਤਾ ਜੀ, ਕੋਈ ਨਹੀਂ, ਜਿਹਨੇ ਮੁੜਨਾ ਨਹੀਂ ਹੁਣ ਕਦੇ, ਪਰ ਜ਼ਰੂਰ ਸੋਚਣਾ ਚਾਹੀਦਾ ਬਾਈ ਜੀ। ਮੈਂ ਕਹਿੰਦਾ ਵੀ ਅਸੀਂ ਇੰਨੇ ਸਵਾਰਥੀ ਹੋ ਗਏ ਹਾਂ ਵੀ ਅਸੀਂ ਲੀਡਰਾਂ ਦੇ ਪਿੱਛੇ ਤਾਂ ਲੱਗ ਜਾਂਦੇ ਹਾਂ। ਹੁਣ ਬਹੁਤ ਸਾਰੇ ਇਹਨੂੰ ਕਹਿ ਦਿੰਦੇ ਵੀ ਇਹ ਪਰਮਾਤਮਾ ਦਾ ਭਾਣਾ, ਠੀਕ ਹੈ, ਮੰਨਦੇ ਹਾਂ ਭਾਣਾ, ਪਰ ਜਿਹੜੀਆਂ ਚੀਜ਼ਾਂ ਦੀ ਮੰਗ ਪਹਿਲਾਂ ਉੱਠਦੀ ਰਹੀ ਹੈ, ਬਾਈਪਾਸ ਬਣਾਉਣ ਦੀ ਗੱਲ, ਕਿਉਂਕਿ ਪਿੰਡ ਵਾਲੇ ਦੱਸਦੇ ਆ ਜਿਵੇਂ ਵੀ ਪਿੱਛੇ ਵੀ ਇਹ ਘਟਨਾ ਵਾਪਰੀ, ਤਾਂ ਹੁਣ ਸਿੱਧੇ ਤੌਰ 'ਤੇ ਫੈਕਟਰੀ ਦੇ ਉੱਤੇ ਵੀ ਦੋਸ਼ ਲੱਗ ਰਹੇ ਆ। ਓਹੋ, ਤਸਵੀਰ ਬਹੁਤ ਔਖੀ ਆ ਦੇਖਣੀ। ਤਾਂ ਇਹ ਮੂੰਹ ਪੂਰਾ ਹੀ ਉਸ ਧੀ ਦਾ ਦੇਖਿਆ ਨਹੀਂ ਜਾਂਦਾ। ਪਿਓ ਹਿੰਮਤ ਕਰਕੇ ਕਿਸੇ ਤਰ੍ਹਾਂ ਚਲੋ ਬੈਠਾ ਅੱਜ, ਤੇ ਮਾਤਾ ਸਿੱਧਰੇ। ਕੋਈ ਨਹੀਂ ਵੀਰੇ, ਤੁਹਾਡੇ ਨਾਲ ਆ ਇਸ ਦੁੱਖ ਦੀ ਘੜੀ ਦੇ ਵਿੱਚ। ਵਾਹਿਗੁਰੂ ਧੀ ਨੂੰ, ਇਹਦੀ ਆਤਮਾ ਨੂੰ ਸ਼ਾਂਤੀ ਬਖਸ਼ੇ, ਤੁਹਾਨੂੰ ਬਲ ਬਖਸ਼ੇ, ਤੇ ਕੋਈ ਵੀ ਕਿਸੇ ਤਰ੍ਹਾਂ ਦੀ ਕੋਈ ਲੋੜ ਸਾਡੀ ਪੈਂਦੀ ਹੈ ਬਾਈ ਜੀ, ਅਸੀਂ ਨਾਲ ਆ ਇਸ ਦੁੱਖ ਦੀ ਘੜੀ ਤੁਹਾਡੇ।
ਠੀਕ ਹੈ।
ਤਾਂ ਬਾਈ ਜੀ ਤੁਸੀਂ ਵੇਖ ਸਕਦੇ ਹੋ, ਇੱਕ ਮਜਬੂਰ ਪਿਓ ਜਿਹੜੀ ਐਂਬੂਲੈਂਸ ਚਲਾਉਂਦਾ ਸੀ, ਕਿਹੜਾ ਪਤਾ ਸੀ ਵੀ ਅੱਜ ਕਿਸੇ ਟਾਈਮ ਉਸੇ ਐਂਬੂਲੈਂਸ ਦੇ ਵਿੱਚ ਧੀ ਦੀ ਲਾਸ਼ ਰੱਖ ਕੇ ਮੈਨੂੰ ਧਰਨਾ ਵੀ ਲਾਉਣਾ ਪਊਗਾ। ਅੱਜ ਤੁਸੀਂ ਵੇਖ ਸਕਦੇ ਹੋ ਸਾਹਮਣੇ, ਤਾਂ ਮੀਂਹ ਦੇ ਵਿੱਚ ਸਾਰਾ ਇਲਾਕਾ ਜਿਹੜਾ ਇੱਥੇ ਇਕੱਠਾ ਹੋਇਆ। ਮੰਗ ਹੈ ਫੈਕਟਰੀ ਤੋਂ ਕਿ ਜ਼ਰੂਰ ਅੰਬੂਜਾ cement factory ਦੀ ਹੀ ਜਿਹੜੀ ਇਹ ਐਂਬੂਲੈਂਸ ਹੈ, ਪਰ ਵੱਡਾ ਧਰਨਾ ਜਿਹੜਾ ਹੈਗਾ ਇਹ ਲਗਾ ਦਿੱਤਾ ਗਿਆ। ਉਦੋਂ ਤੱਕ ਰੋਡ ਇਲਾਕਾ ਨਿਵਾਸੀ ਕਹਿੰਦੇ ਵੀ ਜਾਮ ਜਾਮ ਰੱਖਾਂਗੇ।
ਜਾਮ ਰਹੂਗਾ ਜੀ, ਜਾਮ ਰਹੂ।
ਕਦੋਂ ਤੱਕ ਜੀ?
ਜਦੋਂ ਤਾਈਂ ਇਹ ਸਾਡਾ ਫੈਸਲਾ ਨਹੀਂ ਨਾ ਜੀ ਹੁੰਦਾ ਜੀ, ਉਦੋਂ ਦੇ Road Jam ਰਹੂਗਾ ਜੀ ਇੱਦਾਂ ਹੀ।
ਹਾਂਜੀ ਹਾਂ,
ਸਾਡੀ ਇਹੀ ਬੇਨਤੀ ਆ।
ਠੀਕ ਹੈ
ਸਾਡਾ ਦੇਖੋ ਬੱਚਾ ਚਲੇ ਗਿਆ ਪਿੰਡ ਤੇ, ਕੱਲ੍ਹ ਨੂੰ ਕੋਈ ਹੋਰ ਵੀ ਘਟਨਾ ਹੋ ਸਕਦੀ ਆ, ਜਿਸ ਕਰਕੇ ਅਸੀਂ ਜਾਮ ਨਹੀਂ ਖੋਲ੍ਹਣਾ ਹੈਗਾ।
ਜੀ, ਜੀ ਜੀ, ਠੀਕ ਹੈ ਜੀ,
ਇਹ ਪਿੰਡ ਵਾਸੀਆਂ ਦਾ ਕਹਿਣਾ ਜੀ, ਅਸੀਂ ਜਾਮ ਨਹੀਂ ਖੋਲ੍ਹਣਾ ਜੀ।
ਠੀਕ ਹੈ। ਸੋ ਬਿਲਕੁਲ ਪਿੰਡ ਇਲਾਕਾ ਨਿਵਾਸੀ ਜਿਹੜੇ ਕਹਿੰਦੇ ਆ ਵੀ ਆਪਾਂ ਜਾਮ ਨਹੀਂ ਖੋਲਾਂਗੇ। ਤਾਂ ਤਸਵੀਰਾਂ ਦੇਖ ਸਕਦੇ ਹੋ। ਸੋ SHO ਸਾਹਿਬ ਵੀ ਨੇ, ਮੈਡਮ ਵੀ ਨੇ। ਸਰ, ਕਿਵੇਂ ਦੇਖਦੇ ਹੋ ਜੀ ਇਹ ਘਟਨਾ? ਮੈਮ, ਕਿਵੇਂ ਵੇਖਦੇ ਹੋ ਜਿਹੜੀ ਇਹ ਘਟਨਾ ਵਾਪਰੀ ਹੈ ਜੀ? ਪਿੰਡ ਵਾਲਿਆਂ ਦਾ ਕਹਿਣਾ ਵੀ ਬਾਈਪਾਸ ਦੀ ਵੀ ਗੱਲ ਉਹ ਕਹਿੰਦੇ ਕਈ ਵਾਰ ਹੁੰਦੀ ਰਹੀ ਵੀ ਬਾਈਪਾਸ ਕੱਢਾਂਗੇ, ਪਰ ਬਾਈਪਾਸ ਨਹੀਂ ਕੱਢਿਆ। ਅਜਿਹੀਆਂ ਘਟਨਾਵਾਂ ਅਕਸਰ ਹੁੰਦੀਆਂ ਰਹਿੰਦੀਆਂ।
ਦੇਖੋ ਜੀ, ਬਹੁਤ ਮੰਦਭਾਗੀ ਘਟਨਾ ਹੈਗੀ ਹੈ। ਇੱਕ ਸਕੂਲ ਜਾਣ ਵਾਲੀ ਲੜਕੀ ਹੋਵੇ ਜਾਂ ਲੜਕਾ, ਕਿਸੇ ਵੀ ਬੱਚੇ ਦੀ ਮੌਤ ਪਰਿਵਾਰ ਲਈ, ਸਮਾਜ ਲਈ ਬੜਾ ਦੁਖਦਾਈ ਘਟਨਾ ਹੁੰਦੀ ਹੈ। ਇਹ ਬੇਹੱਦ ਨਿੰਦਣਯੋਗ ਹੈਗੀ ਹੈ। ਹੁਣ ਜਿਹੜੀ ਗੱਲ ਚੱਲ ਰਹੀ ਹੈ, ਪਰਿਵਾਰ ਦੁੱਖ ਦੀ ਘੜੀ ਦੇ ਵਿੱਚ ਸਾਡਾ ਪ੍ਰਸ਼ਾਸਨ ਉਹਦੇ ਨਾਲ ਖੜਾ ਹੈ ਜੀ। ਸਾਡੇ ਸਵੇਰ ਤੋਂ ਪੁਲਿਸ ਆਫੀਸਰ, ਸਿਵਲ ਸਾਈਡ, ਅਸੀਂ ਲਗਾਤਾਰ ਗੱਲਬਾਤ ਚੱਲ ਰਹੀ ਹੈ ਤਾਂ ਕਿ ਇਸ ਸਿਚੁਏਸ਼ਨ ਦਾ ਕੋਈ ਹੱਲ ਕੱਢਿਆ ਜਾ ਸਕੇ। ਜਿਹੜੀ ਗੱਲ ਬਾਈਪਾਸ ਦੀ ਹੈਗੀ ਹੈ ਜੀ, PWD ਤੋਂ ਸਾਡੇ ਕੋਲ SDO ਸਾਹਿਬ ਆ ਚੁੱਕੇ ਨੇ, ਉਹਨਾਂ ਨਾਲ ਹੁਣ ਗੱਲਬਾਤ ਕਰਾਂਗੇ ਤਾਂ ਕਲੈਰਿਟੀ ਹੋਏਗੀ ਕਿ ਕੀ ਪ੍ਰਪੋਜ਼ਲ ਸੀ, ਕੀ ਗੱਲ ਹੋਈ ਸੀਗੀ। ਸੰਬੰਧਿਤ ਮਹਿਕਮਾ ਹੀ ਇਹਦੇ ਬਾਰੇ ਟਿੱਪਣੀ ਕਰ ਸਕਦਾ ਹੈ।
ਇਹ ਕਹਿੰਦੇ ਜੀ ਵੀ ਪਰਿਵਾਰ ਬੜਾ ਮਾਤੜ ਹੈ ਜੀ, ਬਹੁਤ ਜ਼ਿਆਦਾ ਸਧਾਰਨ ਹੈ, ਮਾਤਾ ਵੀ ਉਹ ਬੱਚੀ ਨੇ ਸਾਰਾ ਕੁਝ ਸਾਂਭਿਆ ਹੋਇਆ ਸੀਗਾ ਜੀ। ਵੀ ਪਰਿਵਾਰ ਨੂੰ ਹੁਣ ਕਿਤੇ ਨਾ ਕਿਤੇ ਆਰਥਿਕ ਤੌਰ ਤੇ Ambuja cement factory ਤੋਂ ਵੀ ਮਦਦ ਜਿਹੜੀ ਮਿਲਣੀ ਚਾਹੀਦੀ, ਕਿਉਂਕਿ ਉਹਨਾਂ ਦੀ ਗੱਡੀ ਸੀਗੀ ਜੀ ਕਹਿੰਦੇ, ਇਸ ਕਰਕੇ।
ਜੀ ਬਿਲਕੁਲ, ਸਾਡੀ ਲਗਾਤਾਰ ਗੱਲ ਚੱਲ ਰਹੀ ਹੈ ਤੇ ਅੰਬੂਜਾ ਸਿੰਸ, ਅੱਛਾ, ਦੱਸਣਯੋਗ ਗੱਲ ਇਹ ਵੀ ਹੈ ਕਿ ਜਿਹੜਾ ਲੜਕੀ ਦੇ ਫਾਦਰ ਨੇ, ਉਹ ਅੰਬੂਜਾ ਦੇ ਵਿੱਚ ਹੀ ਪੈਸਕੋ ਦੇ ਮੁਲਾਜ਼ਮ ਨੇ, ਸਿਕਿਉਰਿਟੀ ਦੇ ਮੁਲਾਜ਼ਮ ਹੈਗੇ ਨੇ। ਤਾਂ ਸਾਡੀ ਉਹਨਾਂ ਨਾਲ ਇਹੀ ਗੱਲ ਚੱਲ ਰਹੀ ਹੈ ਕਿ ਤੁਹਾਡਾ ਆਪਣਾ ਹੀ ਮੁਲਾਜ਼ਮ ਹੈ, ਉਹ ਭੱਜੇ ਵੀ ਨਹੀਂ, ਉਹ ਕਿਸੇ ਗੱਲ ਤੋਂ ਇਨਕਾਰੀ ਵੀ ਨਹੀਂ ਹੈਗੇ। ਡੈਫੀਨੇਟਲੀ ਫਾਈਨੈਂਸ਼ੀਅਲ ਹੈਲਪ ਹੋਏਗੀ। ਨੰਬਰ 1 ਤੇ ਅੰਬੂਜਾ ਕਰੇਗਾ, ਨੰਬਰ 2 ਦੇ ਉੱਤੇ ਸਾਡੇ ਜਿਹੜੇ ਕਾਨੂੰਨ ਹੈਗੇ ਨੇ ਇਸ ਦੇਸ਼ ਦੇ, ਉਹਦੇ ਵਿੱਚ ਪ੍ਰਾਵਧਾਨ ਹੈਗਾ ਜੀ, ਐਕਸੀਡੈਂਟਲ ਡੈਥ ਦੇ ਵਿੱਚ ਕਲੇਮ ਮਿਲਦਾ ਹੈਗਾ ਤੇ ਉਥੋਂ ਵੀ ਫੈਮਿਲੀ ਨੂੰ ਚੰਗੀ ਫਾਈਨੈਂਸ਼ੀਅਲ ਹੈਲਪ, ਕਿਉਂਕਿ ਸਾਡੇ ਕੋਲ ਕੇਸਿਸ ਇਸ ਤਰ੍ਹਾਂ ਦੇ ਆਉਂਦੇ ਨੇ, ਉਥੋਂ ਬਹੁਤ ਚੰਗੀ ਹੈਲਪ ਮਿਲ ਜਾਣੀ ਹੈਗੀ। ਬਾਕੀ ਅੰਬੂਜਾ ਕਹਿੰਦੇ ਅਸੀਂ ਬੈਸਟ ਕਰਾਂਗੇ, ਉਹਨਾਂ ਨਾਲ ਗੱਲ ਸਾਡੀ ਚੱਲ ਰਹੀ ਹੈ ਜੀ।
ਪਰ ਜਿਵੇਂ ਉਹ ਕਹਿੰਦੇ ਅੰਬੂਜਾ ਦੇ ਪਲਾਟ ਤਾਂ ਵੱਧਦਾ ਜਾ ਰਿਹਾ ਜੀ, ਪਰ ਗੱਡੀਆਂ ਵੀ ਵੱਧਦੀਆਂ ਜਾ ਰਹੀਆਂ, ਪਰ ਇਹ ਸੜਕ ਉਨੇ ਦੀ ਉਨੀ ਓ ਖੜੀ ਹੈ ਜੀ, ਵੀ ਇਹਨੂੰ ਨਾ ਤਾਂ ਵਾਧਾ ਹੋ ਰਿਹਾ
ਉਹ SDO ਸਾਹਿਬ ਆ ਗਏ ਨੇ ਜੀ, ਤੁਹਾਡੇ ਸਾਹਮਣੇ ਖੜੇ ਨੇ, ਅਸੀਂ ਇਹਨਾਂ ਨਾਲ ਗੱਲ ਕਰਦੇ ਹਾਂ ਹੁਣੀ, ਠੀਕ ਹੈ? ਜਿਵੇਂ ਕੋਈ ਕਲੈਰਿਟੀ ਹੋਏਗੀ ਫਿਰ ਤੁਹਾਨੂੰ ਦੱਸ ਪਾਵਾਂਗੇ।
ਜੀ। SDO ਸਾਹਿਬ, ਕਿਵੇਂ ਵੇਖਦੇ ਹੋ ਜੀ ਇਹ ਜਿਹੜੀ ਘਟਨਾ ਹੈ? ਔਰ ਇਹ ਵੀ ਗੱਲ ਸਾਹਮਣੇ ਆਉਂਦੀ ਰਹੀ ਹੈ ਵੀ ਅੰਬੂਜਾ ਦਾ ਜਿਹੜਾ ਬਾਈਪਾਸ ਪਾਸ ਹੋਇਆ ਹੈ ਜੀ, ਪਰ ਹਜੇ ਤੱਕ ਕੋਈ ਇਹਦੇ ਤੇ ਸਿਰਫ ਸਿਆਸੀ ਬਿਆਨਬਾਜ਼ੀਆਂ ਹੀ ਹੈ ਜੀ, ਹੋਰ ਕੁਝ ਨਹੀਂ।
ਵੈਸੇ ਬਾਈਪਾਸ ਦਾ ਸਾਡੇ ਕੋਲ ਕਦੇ ਕੋਈ ਪ੍ਰਪੋਜ਼ਲ ਤਾਂ ਹੈ ਨਹੀਂ ਕੋਈ ਹਜੇ ਪੀਓਡੀ ਕੋਲ।
ਅੱਛਾ ਜੀ, ਪ੍ਰਪੋਜ਼ਲ ਹੀ ਨਹੀਂ ਹੈਗਾ ਜੀ, ਉਹ ਕਹਿੰਦੇ ਜੇਐਮਏ ਦਾ।
SHO ਸਾਹਿਬ ਖੜੇ ਆ ਇੱਥੇ, ਕਿੱਧਰ ਹੈ ਜੀ?
ਹਾਂਜੀ ਹਾਂਜੀ, ਖੜੇ ਆ।
ਬੁਲਾਇਓ ਜਰਾ।
SHO ਸਾਹਿਬ ਨਾਲ ਬਕਾਇਦਾ ਅੱਜ ਹੀ ਦੁਪਹਿਰ ਦੀ ਗੱਲ ਹੈ, ਇਹਨਾਂ ਦਾ ਹੈੱਡ ਆ ਜਿਹੜੇ ਮੁਖੀਜਾ ਜੀ, ਉਹਨਾਂ ਦੀ ਬਕਾਇਦਾ ਗੱਲ ਹੋ ਰਹੀ ਸੀ ਕਿ PWD ਕੋਲ ਸਾਡੀ ਪ੍ਰਪੋਜ਼ਲ, ਸਰਵੇ ਸਾਰਾ ਕੁਝ ਹੋ ਚੁੱਕਿਆ। ਉਹਦਾ ਸਾਨੂੰ ਵੀ ਪਤਾ ਹੈ ਕਿ ਬਕਾਇਦਾ ਸਰਵੇ ਜਿਹੜਾ ਮੋਹਨ ਟਰਾਂਸਪੋਰਟ ਤੋਂ ਸਿੱਧਾ ਅੰਬੂਜਾ ਨੂੰ ਸਰਵੇ ਤਕਰੀਬਨ ਪਿਛਲੇ 5-6 ਸਾਲਾਂ 'ਚ ਕਈ ਵਾਰ ਹੋ ਚੁੱਕਿਆ ਹੈ ਜੀ।
ਪਰ ਸਾਡੇ ਕੋਲ ਹਜੇ ਕੋਈ ਪ੍ਰਪੋਜ਼ਲ ਨਹੀਂ ਹੈ ਬਾਈਪਾਸ ਦੀ।
ਪਰ ਇਹਦੇ ਲਈ ਤੁਸੀਂ ਰਿਕਮੈਂਡ ਕਰ ਸਕਦੇ ਹੋ ਜੀ ਵੀ ਇਹ ਹੋਣਾ ਚਾਹੀਦਾ ਜੀ? ਤੁਹਾਡਾ ਡਿਪਾਰਟਮੈਂਟ ਰਿਕਮੈਂਡ ਕਰ ਸਕਦਾ ਗਵਰਨਮੈਂਟ ਨੂੰ?
ਅਸੀਂ ਹੁਣੇ ਗੱਲ ਕੀਤੀ, ਐਕਸ਼ਨ ਸਾਹਿਬ ਨਾਲ ਗੱਲ ਕੀਤੀ ਸੀ, ਮੈਂ ਪੁੱਛਿਆ ਸੀ ਕੋਈ ਪ੍ਰਪੋਜ਼ਲ ਹੈ ਜੀ ਕਿ ਨਹੀਂ, ਪਰ ਹੁਣ ਅਸੀਂ ਜ਼ਰੂਰ ਕਹਾਂਗੇ ਉਹਨੂੰ ਵੀ ਕੋਈ ਸਾਨੂੰ ਦੱਸਿਆ ਜਾਵੇ।
ਕਿਉਂਕਿ 7 ਮਹੀਨਿਆਂ 'ਚ ਦੂਜੀ ਘਟਨਾ ਭਾਜੀ, ਜਿਹਦੇ ਘਰ ਦਾ ਅੱਜ ਇਹੀ ਘਟਨਾ ਜੇ ਅਸੀਂ ਆਪਣੇ ਤੇ ਲਾ ਕੇ ਦੇਖੇ ਜੀ, ਮੇਰੀ ਤਾਂ ਮੇਰੇ ਮੂਹਰੇ ਮੇਰੀ ਧੀ ਆ ਗਈ ਜੀ। ਮੈਂ ਇਹ ਜਦੋਂ ਕਰਦਾ ਤਾਂ ਕਾਲਜੇ ਚੀਸ ਪੈਂਦੀ ਹੈ ਭਾਜੀ, ਮਤਲਬ ਕਿ।
ਮਾੜੀ ਘਟਨਾ ਜੀ, ਬਹੁਤ ਦੁੱਖ ਹੋਇਆ ਜੀ ਵੈਸੇ, ਪਰ ਅਸੀਂ ਐਕਸ਼ਨ ਸਾਹਿਬ ਨਾਲ ਗੱਲ ਕਰਾਂਗੇ ਵੀ ਸਾਨੂੰ ਜਲਦੀ ਜਲਦੀ ਦੱਸਿਆ ਜਾਏ ਵੀ ਬਾਈਪਾਸ ਬਾਰੇ ਕੀ ਹੈ ਪ੍ਰਪੋਜ਼ਲ, ਅਸੀਂ ਛੇਤੀ ਸਿਰੇ ਚਾੜਾਂਗੇ ਉਹਨੂੰ ਜੀ।
ਠੀਕ ਹੈ ਜੀ।
ਸਰ, ਜੇ ਕਿ ਇਹਨਾਂ ਵੱਲੋਂ ਜਿਹੜਾ ਇਲਜ਼ਾਮ ਲਾਇਆ ਗਿਆ ਵੀ ਕਈ ਵਾਰ ਤੁਹਾਡੇ ਵੱਲੋਂ ਜਿਹੜਾ ਪ੍ਰਪੋਜ਼ਲ ਦਿੱਤੀ ਗਈ ਹੈ, ਤੁਹਾਡੇ ਕੋਲ ਕਿਉਂ ਨਹੀਂ ਪੁੱਜਿਆ, ਕੀ ਕਾਰਨ ਹੈ?
ਸਾਡੇ ਕੋਲ ਤਾਂ ਪ੍ਰਪੋਜ਼ਲ ਨਹੀਂ ਪਹੁੰਚੀ, ਜੇ ਪਹੁੰਚੀ ਹੁੰਦੀ ਤਾਂ ਕਾਰਵਾਈ ਕਰ ਦੇਣੀ ਸੀ ਅਸੀਂ।
ਸਰਪੰਚ ਸਾਹਿਬ, ਕਿਵੇਂ ਦੇਖਦੇ ਹੋ ਤੁਸੀਂ ਇਹਨਾਂ ਨੇ?
ਤਾਂ ਬਿਲਕੁਲ ਇਸ ਵਕਤ SHO ਸਾਹਿਬ ਜਾਂ ਇੱਥੇ ਜਿਹੜੇ ਵੱਡੇ ਆਫੀਸਰ ਨੇ DSP rank ਦੇ, ਉਹ ਵੀ ਇੱਥੇ ਪਹੁੰਚੇ ਨੇ। ਤਾਂ SDO ਸਾਹਿਬ PWD ਤੋਂ ਪਹੁੰਚੇ ਨੇ। ਤਾਂ ਉਹਨਾਂ ਦਾ ਕਹਿਣਾ ਵੀ ਪਰਿਵਾਰ ਦੇ ਨਾਲ ਉਹ ਰਾਬਤੇ ਦੇ ਵਿੱਚ ਨੇ, ਉਧਰੋਂ ਫੈਕਟਰੀ ਦੇ ਨਾਲ ਵੀ। ਤਾਂ ਬਿਲਕੁਲ ਕਿਸੇ ਵੀ ਤਰ੍ਹਾਂ ਦੇ ਨਾਲ ਇਸ ਪਰਿਵਾਰ ਨੂੰ ਜਿਹੜੀ ਹੈਗੀ ਹੈ ਠੇਸ ਨਹੀਂ ਪੁੱਜਣ ਦਿੱਤੀ ਜਾਵੇਗੀ ਜਾਂ ਉਹਨਾਂ ਦਾ ਨੁਕਸਾਨ ਜੋ ਹੋ ਗਿਆ, ਧੀ ਤਾਂ ਚਲੇਗੀ, ਪਰ ਆਰਥਿਕ ਤੌਰ ਤੇ ਜਿਹੜਾ ਉਹਨਾਂ ਦੀ ਮਦਦ ਦੀ ਗੱਲ ਆਉਂਦੀ ਹੈ ਵੀ ਉਹਨੂੰ ਕਰਵਾਉਣ ਦੇ ਲਈ ਇਹ ਵੀ ਇੱਥੇ ਜ਼ਰੂਰ ਇਹਨਾਂ ਦਾ ਸਾਥ ਦੇਣਗੇ। ਪਰ ਹੁਣ ਵੇਖਣਾ ਹੋਊਗਾ ਵੀ ਇਹ ਪਰਿਵਾਰ ਦੀ ਜਿਹੜੀ ਮੰਗ ਹੈ ਉਹ ਕਦੋਂ ਤੱਕ ਸੁਣੀ ਜਾਂਦੀ ਹੈ ਤੇ ਕਿੰਨਾ ਕੁ ਜਿਹੜਾ ਹੈ ਉਹਨਾਂ ਨੂੰ ਆਰਥਿਕ ਤੌਰ ਤੇ ਮੁਆਵਜ਼ਾ ਦਿੱਤਾ ਜਾਂਦਾ ਹੈ। ਗੁਰਪ੍ਰੀਤ ਸਿੰਘ ਦੇ ਨਾਲ Jagdeep Singh Thali, Punjabi Lok Channel.